ਸੋ ਹਾਂਜੀ ਵੀ ਅੱਜ ਦੀ ਵੀਡੀਓ ਤੁਹਾਨੂੰ ਆਪਾਂ ਦਿਖਾਵਾਂਗੇ ਬੱਕਰੀਆਂ, ਬੀਟਲ ਬੱਕਰੀਆਂ, ਕਾਟੂ ਮਾਲ, ਮੌੜ ਮੰਡੀ ਬੱਕਰੀਆਂ ਦੀ ਮੰਡੀ ਤੇ ਆਈਆਂ ਬੱਕਰੀਆਂ। ਦੇਖੋ ਵੀ ਭੇਡਾਂ, ਬੱਕਰੀਆਂ, ਸਾਰੇ ਤਰ੍ਹਾਂ ਦੇ ਜਾਨਵਰ ਮੰਡੀ 'ਚ ਆਉਂਦੇ ਆ। ਕਰੋ ਚੈੱਕ ਵੀ। ਸੋ ਹਾਂਜੀ ਵੀ ਇਸ ਤੋਂ ਅੱਗੇ ਆਪਾਂ ਤੁਹਾਨੂੰ ਦੋ ਬਰਬਰੀ ਬੱਕਰੇ ਦਿਖਾਵਾਂਗੇ ਤੇ ਡਿਟੇਲ ਸਾਰੀ ਆਪਾਂ ਬਾਈਆਂ ਤੋਂ ਪੁੱਛਾਂਗੇ। ਸੋ ਹਾਂਜੀ ਵੀ ਆਪਣਾ ਜਿਹੜਾ ਬੱਕਰਾ, ਇਹਦੀ ਕੀ ਡਿਟੇਲ ਆ, ਕਿੰਨੇ ਦੰਦ ਹੋ ਗਏ ਵੀ ਇਹ?
ਇਹ ਬਾਈ ਦੋ ਦੰਦ ਹੈਗਾ।
ਠੀਕ ਹੈ, ਬੱਚਾ ਹੀ ਅਜੇ ਦੋ ਦੰਦ।
ਹਾਂ, ਬੱਚਾ ਹੀ ਆ ਹਜੇ, ਹੁਣੀ ਲਾਏ ਆ ਦੋ ਦੰਦ ਇਹਨੇ।
ਠੀਕ ਆ। ਠੀਕ ਆ।
ਹਾਂ, ਇਹਦੀ ਮਾਂ ਗੀ ਜਿਹੜੀ ਉਹ ਫੂਲੇ ਵਾਲੇ ਮੇਲੇ ਦੀ ਚੈਂਪੀਅਨ ਆ।
ਠੀਕ ਆ ਬਈ।
ਹਾਂ, ਦੂਜੇ ਨੰਬਰ ਤੇ ਆਈ, ਪਹਿਲੇ ਨੰਬਰ ਤੇ ਦੇਵਾ ਦੀ ਬੱਕਰੀ ਸਾਡੇ ਪਿੰਡ ਵਾਲੇ ਦੀ।
ਠੀਕ ਹੈ ਜੀ।
ਇਹਦੀ ਮਾਂ ਜਿਹੜੀ ਉਹ ਦੂਜੇ ਨੰਬਰ ਤੇ ਆਈ।
ਠੀਕ ਹੈ, ਮੇਲੇ ਚੈਂਪੀਅਨ ਰਹੀ ਹੈ ਬਈ ਆਹ ਬੱਕਰੇ ਦੀ ਮਾਂ ਜਿਹੜੀ।
ਹਾਂ, ਇਹਦੇ ਪਿਓ ਦਾ ਵੀ ਬਹੁਤ ਰਿਜ਼ਲਟ ਹੈਗਾ ਬਾਈ, ਉਹ ਵੀ ਆਪਣੇ ਪਿੰਡ ਹੀ ਆ, ਰੌਲੀ ਕੋਲੇ ਮੁੰਡੇ ਕੋਲੇ।
ਠੀਕ ਹੈ, ਉਹ ਪਿੰਡ 'ਚ ਹੀ ਆ ਵੀ। ਠੀਕ ਹੈ ਬਈ। ਤੂੰ ਆਪਣੇ ਕੋਲ ਬਰਬਰੀ ਬੱਕਰੀਆਂ ਸਾਰੀਆਂ ਘਰੇ ਵੀ ਬਈ?
ਹਾਂ, ਬਰਬਰੀ ਆ ਬਾਈ।
ਠੀਕ ਹੈ।
ਉਹ ਹਜੇ ਖੀਰਾ ਬੱਚਾ ਹੈਗਾ ਬਾਈ।
ਜਿਹੜਾ ਚਿੱਟੇ ਰੰਗ ਵਾਲਾ ਇਹ ਖੀਰਾ ਬੱਚਾ ਬਈ, ਖੜੇ ਕੰਨਾਂ ਦੇ ਵਿੱਚ ਦੋਨੇ ਤੁਸੀਂ ਕੁਆਲਿਟੀ ਚੈੱਕ ਕਰ ਸਕਦੇ ਵੀ ਕੰਨਾਂ ਦੀ, ਤੇ ਆਹ ਬੱਕਰੇ ਦੀ ਕੁਆਲਿਟੀ ਚੈੱਕ ਕਰ ਲਓ।
ਹਾਂ, ਇਹ ਚਿੱਟੇ ਰੰਗ ਦਾ, ਇਹ 9-10 ਮਹੀਨਿਆਂ ਦਾ ਬੱਚਾ ਹੀ ਆ ਹਜੇ। ਹਾਂ,
ਮਾੜਾ ਇੱਧਰ ਨੂੰ ਕਰੀ ਮੈਨੂੰ। ਦੇਖੋ ਵੀ ਬੱਕਰਾ ਬਹੁਤ ਵਧੀਆ ਤਿਆਰ ਹੋਇਆ।
ਹੱਥ ਨਾਲ ਆ ਵਾਲਾ।
ਤੇ ਇਹ ਮੁੱਲ ਕੀ ਕਰਦੇ ਆਂ ਵੀ ਆਪਾਂ?
ਮੁੱਲ ਬਾਈ ਇਹਦਾ 40,000 ਰੁਪਿਆ ਮੁੱਲ ਆ, ਉਹਦਾ 30,000 ਰੁਪਿਆ ਮੁੱਲ ਆ ਚਿੱਟੇ ਦਾ।
ਇਹਦਾ 30 ਆ। ਠੀਕ ਆ। ਤੇ ਆਪਣਾ ਮੋਬਾਈਲ ਨੰਬਰ ਬੋਲ ਦਿਓ ਵੀਡੀਓ 'ਚ।
88378 ਬਾਈ 19196।
ਠੀਕ ਆ। ਤੇ ਮਾਨਤਾਨ ਹੋ ਜੀ ਮੌਕੇ ਤੇ।
ਹਾਂ, ਉਹ ਕਰ ਦਾਂਗੇ ਬਾਈ, ਕੋਈ ਨਾ, ਜਿਹੇ ਜਿਹਾ ਭਰਾ ਲੈਣਾ ਚਾਹੋ।
ਠੀਕ ਆ, ਠੀਕ ਆ। ਤੂੰ ਘਰੇ ਵੀ ਜਿਹੜੇ ਹੈਗੇ ਚੰਗੇ ਨਾਗ ਸਾਰੇ ਆਪਣੇ?
ਹਾਂ ਹਾਂ, ਵਧੀਆ ਬੱਕਰੀਆਂ ਹੀ ਆ ਬਾਈ, ਆਪਣੇ ਕੋਲ 4-5 ਕੀ ਆ ਘਰੇ, ਵਾਲੀਆਂ ਨਹੀਂ।
ਠੀਕ ਹੈ, ਠੀਕ ਹੈ। ਉਹ ਮੰਨ ਕੇ ਬੱਕਰਾ ਚੰਗਾ ਹੋਣ ਕਰਕੇ ਚੰਗੇ ਬੱਚੇ ਆਏ ਆ। ਤੇ ਇਹ ਹਜੇ ਛੱਡਿਆ ਬਾਈ ਕਿ ਨਹੀਂ?
ਹਾਂ, ਬੱਕਰੇ ਇਹ ਬਾਈ ਛੱਡਿਆ ਗਿਆ, ਕਰਾਂਗਾ ਬੱਕਰੀਆਂ ਕ੍ਰੋਸ ਆਪਣੇ ਘਰੀ ਕਰਾਂਗਾ ਮੈਂ ਦੋ ਬੱਕਰੀਆਂ ਕ੍ਰੋਸ ਨਾ ਰਿਜ਼ਲਟ ਆ ਉਹਦਾ, ਉਹ ਤੋਂ ਵੀ ਕਰਾਂਗਾ ਮੈਂ ਦੋ ਬੱਕਰੀਆਂ।
ਠੀਕ ਹੈ, ਹਜੇ ਕ੍ਰੋਸ ਕਰਾਏ, ਰਿਜ਼ਲਟ ਹਜੇ ਕੋਈ ਨਹੀਂ ਆਇਆ। ਤੇ ਆਹ ਤਾਂ ਖੀਰ ਇਹ ਤੋਂ ਵੀ ਕਰਾਈਆਂ ਜੀ। ਠੀਕ ਹੈ।
ਹਾਂ,
ਆਹ ਵੀ ਦਿਖਾਈ ਵੀ ਇੱਧਰੋਂ ਕਰਕੇ। ਆਹ ਤੁਸੀਂ ਦੇਖ ਸਕਦੇ ਵੀ ਚਿੱਟਾ ਘੋਨਾ ਬੱਕਰਾ ਬਰਬਰੀ ਦੇ ਵਿੱਚ ਖੀਰਾ ਬੱਚਾ, ਤੇ ਆਹ ਹੈਗਾ ਬਈ ਦੋ ਦੰਦ ਬੱਚਾ, ਬਹੁਤ ਚੰਗਾ ਤਿਆਰ ਹੋਇਆ ਬੱਕਰਾ।
ਮਹਾਰਾਜ ਪਿੰਡ,
ਤੁਸੀਂ ਵੀਡੀਓ ਵਿੱਚ ਦੇਖ ਸਕਦੇ ਹੋ ਵੀ ਕੰਨਾਂ ਕੁੰਨਾਂ ਦੀ ਕੁਆਲਿਟੀ ਕਰ ਲਓ ਚੈੱਕ ਵੀ, ਪੂਰੇ ਖੜੇ ਕੰਨਾਂ ਦੇ ਵਿੱਚ ਆ। ਤੇ ਇਹ ਸੇਲ ਆ, ਤੇ ਜੇਕਰ ਕਿਸੇ ਨੇ ਲੈਣਾ ਨੰਬਰਾਂ ਦੇ ਸੰਪਰਕ ਕਰਕੇ ਤੁਸੀਂ ਖਰੀਦ ਸਕਦੇ ਹੋ। ਪਿੰਡ ਆਪਣਾ ਦੁਬਾਰਾ ਦੱਸ ਦਿਓ ਵੀ।
ਪਿੰਡ ਮਹਿਰਾਜ ਹੈ, ਜ਼ਿਲ੍ਹਾ ਬਠਿੰਡਾ ਬਾਈ।
ਠੀਕ ਹੈ। ਸੋ ਹਾਂਜੀ ਵੀ ਪਿੰਡ ਮਹਿਰਾਜ, ਜ਼ਿਲ੍ਹਾ ਬਠਿੰਡਾ, ਤੇ ਮੋਬਾਈਲ ਨੰਬਰ ਨਾਲ ਸੰਪਰਕ ਕਰਕੇ ਤੁਸੀਂ ਖਰੀਦ ਲਓ ਬੱਕਰਾ ਜਿਹਨੇ ਵੀ ਲੈਣਾ ਹੈ।
ਹਾਂਜੀ,
ਠੀਕ ਆ ਬਈ, ਧੰਨਵਾਦ।
ਓਕੇ ਬਾਈ, ਧੰਨਵਾਦ।
ਸੋ ਹਾਂਜੀ ਵੀ ਇਸ ਤੋਂ ਅੱਗੇ ਤੁਸੀਂ ਦੇਖ ਸਕਦੇ ਹੋ ਖਾਣ ਪੀਣ ਦੇ ਲਈ ਵੀ ਰੇਹੜੀਆਂ ਲੱਗੀਆਂ ਹੋਈਆਂ। ਜੇਕਰ ਕੋਈ ਮੰਡੀ ਤੇ ਆਉਂਦਾ ਖਾਣ ਪੀਣ ਤੇ ਸਾਰੀਆਂ ਰੇਹੜੀਆਂ ਜਿਹੜੀਆਂ ਲੱਗੀਆਂ। ਤੇ ਇੱਧਰ ਆ ਗਿਆ ਬੱਕਰੀਆਂ ਦਾ ਹਾਰ ਸ਼ਿੰਗਾਰ, ਪਟੇ, ਬੈਲਟਾਂ, ਕੁੰਡੇ, ਲੋਕ, ਗਾਨੀਆਂ, ਕੋਈ ਵੀ ਆਪਾਂ ਸਮਾਨ ਖਰੀਦਣਾ ਮੰਡੀ ਤੋਂ ਖਰੀਦ ਸਕਦੇ ਹੋ। ਦੇਖੋ ਵੀਡੀਓ 'ਚ ਵੀ ਮੰਡੀ ਦੇਖ ਲਓ ਕਿੰਨੀ ਕੁ ਭਰਦੀ ਹੈ ਬਈ, ਵੀਡੀਓ ਵਿੱਚ ਚੈੱਕ ਕਰ ਸਕਦੇ ਹੋ। ਬਹੁਤ ਜ਼ਿਆਦਾ ਰਸ਼ ਹੁੰਦਾ ਮੰਡੀ ਦੇ ਵਿੱਚ। ਆਹ ਬਰਬਰੀ ਬੱਕਰੀ ਤੇ ਇੱਕ ਬੱਕਰਾ ਬਈ, ਦੇਖੋ ਜੀ। ਸੋ ਹਾਂਜੀ ਵੀ ਇਸ ਤੋਂ ਅੱਗੇ ਤੁਸੀਂ ਦੇਖ ਸਕਦੇ ਹੋ ਸੀਲ ਮੁਰਗੀ, ਮੁਰਗੀਆਂ ਸਾਰੀਆਂ ਬਈ ਇਹ। ਠੀਕ ਹੈ, ਠੀਕ ਆ। ਸਾਰੀਆਂ ਮੁਰਗੀਆਂ ਸੀਲ ਮੁਰਗੀਆਂ ਬਈ, ਤੇ ਤੁਸੀਂ ਆਪ ਚੈੱਕ ਕਰ ਸਕਦੇ ਹੋ ਵੀ ਪਿਓਰ ਨਸਲ ਦੇ ਵਿੱਚ ਆ। ਲੰਮੀ ਹਾਈਟ ਵਧੀਆ, ਲੰਮੀਆਂ ਧੌਣਾਂ ਵਾਲੀਆਂ ਮੁਰਗੀਆਂ ਆਪਣੀਆਂ ਬਈ ਇਹ। ਤੇ ਕਿਹੜੇ ਪਿੰਡੋਂ ਆਏ ਆਪਾਂ ਬਈ? ਗੋਬਿੰਦਪੁਰੇ ਤੋਂ ਆਏ ਆ ਬਈ। ਤੇ ਹੁੰਦੀਆਂ ਰੂਟੀਨ ਚ ਹੁੰਦੀ ਆਪਣੇ ਕੋਲੋਂ, ਵੈਸੇ ਵੀ ਹੁੰਦੇ ਨਾਗ ਸੇਲ ਵਾਸਤੇ ਮੁਰਗੀਆਂ। ਠੀਕ ਹੈ, ਠੀਕ ਹੈ। ਸੋ ਹਾਂਜੀ ਵੀ ਤੁਸੀਂ ਦੇਖ ਸਕਦੇ ਵੀਡੀਓ 'ਚ ਬਹੁਤ ਜ਼ਿਆਦਾ ਬੱਕਰੀਆਂ ਆਈਆਂ ਮੰਡੀ ਤੇ।
ਇੱਧਰ ਵੀ ਕਾਫੀ ਜ਼ਿਆਦਾ ਨਗ ਸੇਲ ਵਾਸਤੇ। ਦੇਖੋ ਬਈ, ਬਹੁਤ ਚੰਗੀਆਂ ਬੱਕਰੀਆਂ ਸੇਲ ਵਾਸਤੇ। ਵੇਖੋ ਬੱਕਰੀਆਂ, ਆ ਪੱਠਾਂ ਹੈਗੀਆਂ। ਆ ਬੱਕਰੀ ਹੈ, ਮਗਰ ਇਹਦੇ ਦੋ ਬੱਚੇ ਆ। ਦੇਖੋ। ਸੋ ਹਾਂਜੀ ਵੀ, ਇਸ ਤੋਂ ਅੱਗੇ ਤੁਸੀਂ ਦੇਖ ਸਕਦੇ ਹੋ ਬਰਬਰੀ ਬੱਕਰਾ ਖੜੇ ਕੰਨਾਂ ਦੇ ਵਿੱਚ। ਆਹ ਪਾਠਾ ਬਰਬਰੀ। ਬੱਕਰੇ ਦੀ ਕੰਨਾਂ ਦੀ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਵਧੀਆ ਬੱਕਰਾ। ਤੇ ਆਹ ਬੱਕਰੀ ਆ ਗਈ ਅੱਗੇ, ਇਹ ਬਹੁਤ ਚੰਗੀ ਬੱਕਰੀ ਹੈ। ਦੇਖ ਸਕਦੇ ਵੀਡੀਓ, ਖੜੇ ਕੰਨਾਂ ਦੇ ਵਿੱਚ। ਆਹ ਬਾਈਆਂ ਦੀ ਬੱਕਰੀ ਹੈ। ਲਓ ਜੀ, 37 ਪਲੱਸ ਹਾਈਟ ਹੈ ਇਹਦੀ। ਖੜੀ ਕਰ ਦੇਣੀ।